ਅਕਾਲ ਜੀ, Pendu Kam Kaj channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਹੱਸਦੇ ਵਸਦੇ ਤੇ ਤੰਦਰੁਸਤ ਰਹੋ। ਹੁਣ ਜੀ ਟਾਈਮ 2:30 ਵੱਜ ਚੁੱਕੇ ਨੇਗੇ ਦਿਨ ਦੇ, ਤੇ ਮੱਝਾਂ ਨੂੰ ਪੱਠੇ ਪਾਉਣੇ ਸੀ ਤੇ ਪਾਣੀ ਪਿਲਾਉਣਾ ਸੀ, ਤੇ ਮੈਂ ਤੁਹਾਨੂੰ ਦਿਖਾਉਣ ਆਈ ਸੀ। ਅੱਜ ਮੈਂ ਵੋਟ ਪਾ ਕੇ ਆਈ ਹਾਂ, ਦੇਖੋ। ਤੇ ਹਰ ਇੱਕ ਨੂੰ ਅਧਿਕਾਰ ਹੈ ਜੀ ਆਪਣੀ ਵੋਟ ਪਾਉਣ ਦਾ, ਜ਼ਰੂਰ ਪਾਉਣੀ ਚਾਹੀਦੀ ਹੈ। ਪਾਓ, ਜਿੱਥੇ ਮਰਜ਼ੀ ਪਾਓ, ਪਰ ਪਾਉਣੀ ਹਰ ਇੱਕ ਨੂੰ ਚਾਹੀਦੀ ਹੈ ਜ਼ਰੂਰ। ਤੇ ਦਿਖਾਉਣੇ ਆ ਜੀ ਅੱਜ ਤੁਹਾਨੂੰ। ਇੱਥੇ ਹੀ ਆ ਗਏ। ਆ ਗਏ, ਆ ਗਏ। ਉਹਦੇ ਵਿੱਚ ਦੋ ਬਾਲਟੀਆਂ ਮਾਰ ਦੇਣਾ। ਇਹ ਆਪਣੀ ਮੱਝ ਜੀ ਸੂਣ ਵਾਲੀ ਹੈਗੀ, ਇਸ ਕਰਕੇ ਇਹਨੂੰ ਨਵ੍ਹਾਉਣਾ ਪੈਂਦਾ ਹੈਗਾ।
ਸੰਗਲ ਫੜ ਲਓ।
ਸ਼ੇਰੀ, ਸ਼ੇਰੀ ਖੇਡੀ ਹੈ। ਚਲ, ਢਿੱਡ ਭਿੱਜ ਗਿਆ ਸ਼ੇਰੀ ਖੇਡਣ 'ਚ। ਹਾਂਜੀ, ਹੁਣ ਗਰਮੀ ਜ਼ਿਆਦਾ ਹੋਣ ਕਰਕੇ, ਨਾਲ ਗਰਮੀ ਜ਼ਿਆਦਾ ਹੋਣ ਕਰਕੇ ਜੀ ਹੁਣ ਪਸ਼ੂਆਂ ਨੂੰ ਵੱਧ ਤੋਂ ਵੱਧ ਪਾਣੀ ਪਿਆਇਆ ਕਰੋ। ਤੇ ਹੁਣ ਗਰਮੀ ਜ਼ਿਆਦਾ, ਬਹੁਤ ਜ਼ਿਆਦਾ ਗਰਮੀ ਹੈ ਜੀ, ਟੈਂਪਰੇਚਰ ਤਕਰੀਬਨ 45 ਡਿਗਰੀ ਤੇ ਹੈ। ਤੇ ਤੁਸੀਂ ਆਪ ਵੀ ਬਹੁਤ ਜ਼ਿਆਦਾ, ਸਾਰੇ ਭੈਣ ਭਰਾ ਵੀਵਰਸ ਨੂੰ ਬੇਨਤੀ ਹੈ, ਬਹੁਤ ਪਾਣੀ ਜ਼ਿਆਦਾ ਪੀਆ ਕਰੋ, ਜਿੱਥੋਂ ਤੱਕ ਹੋ ਸਕੇ ਸਕੰਜਵੀ ਪੀਆ ਕਰੋ, ਜ਼ਿਆਦਾ ਨਿੰਬੂ ਵਾਲਾ ਪਾਣੀ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਤੇ ਸਾਰੇ ਭੈਣ ਭਾਈ ਬਚ ਕੇ ਰਹੋ। ਸ਼ੀ, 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 ਸ਼ੀ। ਆ ਜਾ, ਪਾਣੀ ਪੀ ਲੈ, ਮਾਮ ਪੀ ਲੈ। ਸ਼ੀ, ਸ਼ੀ। ਇਹਦੇ ਨੂੰ ਕੁਛ ਨਹੀਂ, ਲਿਆ ਪੈਪ ਜੀ ਮੈਨੂੰ ਫੜਾ ਦੇ, ਮਾਰ ਦੀ। ਸ਼ੀ, ਸ਼ੀ। ਨਹੀਂ, ਨਹੀਂ, ਪਰੇ ਹੋ ਜਾ। ਸ਼ੀ, ਸ਼ੀ, ਸ਼ੀ। ਪਾਣੀ ਤੇ ਇਹਨੂੰ ਵੱਧ ਤੋਂ ਵੱਧ ਪੀਣਾ ਚਾਹੀਦਾ ਹੈਗਾ। ਬਿਮਾਰ ਹੋਈ ਪਈ ਹੈਗੀ। ਭੈਣ ਭਾਈਆਂ ਨੂੰ ਬੇਨਤੀ ਹੈ ਵੀ ਜ਼ਰੂਰ ਦੱਸਿਓ ਇਹਨੂੰ। ਇਹ 26 ਤਰੀਕ ਨੂੰ ਸੂਈ ਸੀਗੀ ਤੇ ਇਹਨੇ 3-4 ਦਿਨ ਵਧੀਆ ਨੀਰਾ ਖਾਧਾ, ਹੁਣ ਨੀਰਾ ਘੱਟ ਖਾਂਦੀ ਹੈਗੀ। ਸਾਰਿਆਂ ਨੂੰ ਬੇਨਤੀ ਹੈ ਵੀ ਦੱਸਿਓ ਇਹ ਕੀ ਕਾਰਨ ਹੋ ਸਕਦਾ ਹੈਗਾ, ਨੀਰਾ ਬਹੁਤ ਘੱਟ ਖਾਂਦੀ ਹੈ। ਇਹ ਗਰਮੀ ਕਾਰਨ ਹੋ ਸਕਦਾ। ਵਾਲੇ ਨਾ ਫਾਲਤੂ ਜਿਹੀ ਬਣਾਈ। ਸ਼ੀ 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 ਸ਼ੀ। ਲੋ ਜੀ, ਅੱਜ ਬਣਾਵਾਂਗੇ ਆਪਾਂ ਗੁਆਰਾ ਫਲੀ ਸਬਜ਼ੀ। ਕਾਫੀ ਦਿਨ ਹੋ ਗਏ ਸੀ ਸੋਚਦਿਆਂ ਨੂੰ ਤੇ ਸਾਰਿਆਂ ਦੇ ਦਿਲ ਕਰਦਾ, ਮੈਨੂੰ ਵੀ ਬਹੁਤ ਪਸੰਦ ਹੈ ਇਹ ਤੇ ਸਰਦਾਰ ਜੀ ਨੂੰ ਵੀ ਬਹੁਤ ਪਸੰਦ ਹੈ। ਤੇ ਤੁਸੀਂ ਐਂ ਕਹੋਗੇ ਜੀ ਇਹ ਵੀਡੀਓ ਨਹੀਂ ਵੀ ਕਿੰਨੇ ਦਿਨ, ਕਾਫੀ ਦਿਨ ਲੰਘ ਜਾਂਦੇ, ਵੀਡੀਓ ਨਹੀਂ ਪਾਉਂਦੇਗੇ। ਹੁਣ ਵੀਡੀਓ ਕਿਵੇਂ ਪਾਈਏ ਜੀ, ਬਣਾਉਣ ਵਾਲਾ ਕੋਈ ਹੈ ਨਹੀਂ, ਬੱਚੇ ਨਾਨਕੀ ਗਏ ਹੋਏ ਨੇਗੇ, ਇਸ ਕਰਕੇ ਵੀਡੀਓ ਬਣਾਉਣ ਵਾਲਾ ਕੋਈ ਹੈ ਨਹੀਂਗਾ ਤੇ ਸਰਦਾਰ ਜੀ ਨੂੰ ਬਾਹਰ ਅੰਦਰ ਕੰਮਾਂ ਧੰਦਿਆਂ 'ਚ ਜਾਣਾ ਪੈਂਦਾ, ਇਸ ਕਰਕੇ ਵੀਡੀਓ ਰੂਟੀਨ 'ਚ ਨਹੀਂ ਪੈਂਦੀ ਹਰ ਰੋਜ਼। ਮੇਰਾ ਵੀ ਬਹੁਤ ਦਿਲ ਕਰਦਾ ਹੁੰਦਾ ਵੀਡੀਓ ਬਣਾਉਣ ਨੂੰ ਵੀ ਵੀਡੀਓ ਬਣਾਵਾਂ ਤੇ ਪਾਵਾਂ ਜ਼ਰੂਰ ਤੁਹਾਨੂੰ, ਤੁਸੀਂ ਉਡੀਕ ਕਰਦੇ ਹੋਵੋਗੇ, ਪਰ ਕੀ ਕਰੀਏ ਜੀ, ਬੱਚੇ ਨਾਨਕੀ ਗਏ ਛੁੱਟੀਆਂ ਦਾ ਕਰਕੇ, ਕਹਿੰਦੇ ਨਾਨਕੀ ਜਾਣਾ ਗਾ ਤੇ ਫਿਰ ਇਸ ਕਰਕੇ ਕੋਈ ਬਣਾਉਣ ਵਾਲਾ ਵੀਡੀਓ ਹੁੰਦਾ ਨਹੀਂਗਾ ਤੇ ਸਰਦਾਰ ਜੀ ਨੂੰ ਬਾਹਰ ਅੰਦਰ ਜਾਣਾ ਪੈਂਦਾ ਹੈਗਾ। ਤੇ ਮੈਨੂੰ ਵੀ ਐਂ ਲੱਗਦਾ ਹੁੰਦਾ ਵੀ ਮੇਰਾ ਦਿਲ ਵੀ ਕਰਦਾ ਮੈਂ ਹਰ ਰੋਜ਼ ਵੀਡੀਓ ਪਾਵਾਂ, ਪਰ ਵੀਡੀਓ ਬਣਾਉਣ ਵਾਲਾ ਕੋਈ ਨਹੀਂ ਹੁੰਦਾ ਸੀ ਜੀ, ਇਹੀ ਮੇਰੀ ਪ੍ਰੋਬਲਮ ਹੈਗੀ। ਇਸ ਕਰਕੇ ਅੱਜ ਆਪਾਂ ਬਣਾਵਾਂਗੇ ਜੀ ਗੁਆਰਾ ਫਲੀ ਤੇ ਮੇਰੀ ਬਹੁਤ ਮਨਪਸੰਦ ਹੈ ਇਹ। ਆਲੂ ਪਾਵਾਂਗੇ ਜੀ ਵਿੱਚ, ਤੁਹਾਨੂੰ ਦਿਖਾਵਾਂਗੇ ਕਿਵੇਂ ਬਣਦੀ ਹੈ। ਬੇਟੀ ਦੀ ਵੀ ਬਹੁਤ ਪਸੰਦ ਆ, ਉਹ ਗਏ ਹੋਏ ਨੇ ਨਾਨਕੀ ਹੁਣ। ਤੇ ਇਸ ਕਰਕੇ ਜੀ ਇਹ ਥੋੜ੍ਹਾ ਜਿਹਾ ਟਾਈਮ ਤਾਂ ਲਗਾਉਂਦੀ ਹੈ ਚੀਰਨ 'ਚ ਜੀ। ਜਦੋਂ ਆਪਾਂ ਚੀਰਦੇ ਹਾਂ ਨਾ, ਇਹ ਚਿੜੀਆਂ ਦਾ ਸੋਗ ਜਿਹਾ ਹੀ ਹੁੰਦਾ ਹੈਗਾ ਇਹ। ਹੌਲੀ ਹੌਲੀ ਚੀਰਨੀ ਪੈਂਦੀ ਹੈ ਅਣਖੇਜੇ ਹੋ ਕੇ। ਪਹਿਲਾਂ ਡੁੰਗਣੀਆਂ ਜਿਹੀਆਂ ਪੈਂਦੀਆਂ, ਫਿਰ ਹੌਲੀ ਹੌਲੀ ਚੀਰਨੀਆਂ ਪੈਂਦੀਆਂ ਜੀ। ਉਹ ਇਹ ਕਿਹੜੀਆਂ ਰੇਹੜਿਆਂ ਵਾਲੀਆਂ ਕਿਹੜੀਆਂ ਫਲੀਆਂ ਹੁੰਦੀਆਂ ਜੀ, ਚੀੜੀਆਂ ਹੋਈਆਂ ਪਈਆਂ ਨੇਗੀਆਂ। ਜਿਹੜੀ ਆਪਦੀ ਤਾਂ ਘਰੇ ਵੀ ਆਪਾਂ ਲਾਈਆਂ ਨੇ ਥੋੜ੍ਹੀਆਂ ਜਿਹੀਆਂ ਗੁਆਰੇ ਦੀ ਫਲੀ, ਦੇਖਾਂਗੇ ਉਹ ਕਦੋਂ ਹੋਊਗੀ। ਤੇ ਇਹ ਤਾਂ ਰੇਹੜਿਆਂ ਵਾਲੀਆਂ ਕਿਹੜੀਆਂ ਫਲੀਆਂ ਹੁੰਦੀਆਂ ਨੇ, ਚੀੜੀਆਂ ਪਤਾ ਨਹੀਂ ਕਹਿ ਕੇ ਦਿਨਾਂ ਦੇ ਲਈ ਫਿਰਦੇ ਹੁੰਦੇ ਆ। ਚਲੋ ਸਰਦਾਰ ਜੀ ਕਹਿੰਦੇ ਮੈਂ ਲੈ ਆਇਆ ਤੇ ਮੈਂ ਕਿਹਾ ਚਲੋ ਬਣਾ ਲੈਂਦੇ ਹਾਂ ਜੀ। ਤੇ ਇੱਕ ਹੋਰ ਬੇਨਤੀ ਇਹੀ ਹੈ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਦਿਆ ਕਰੋ।
ਕਿਉਂਕਿ ਜੀ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈਗਾ। ਜੇ ਤੁਸੀਂ ਵੱਧ ਤੋਂ ਵੱਧ ਵੀਡੀਓ ਦੇਖਦੇ ਹੋਗੇ ਤਾਂ ਸਾਡਾ ਦਿਲ ਹੋਰ ਵੀਡੀਓ ਬਣਾਉਣ ਨੂੰ ਕਰਦਾ ਹੈਗਾ। ਜਿਹੜੇ Pendu Kam Kaj ਨੇਗੇ, ਇਹ ਹੋਰ ਦਿਖਾਉਣ ਨੂੰ ਦਿਲ ਕਰਦਾ ਹੈਗਾ। ਤੇ ਕਿਰਪਾ ਕਰਕੇ ਪੂਰਾ ਰਿਸਪੌਂਸ ਦਿਆ ਕਰੋ। ਤੇ ਚਲੋ ਜੀ, ਹੁਣ ਆਪਾਂ ਫਲੀਆਂ ਚੀਰਦੇ ਹਾਂ, ਠੀਕ ਹੈ ਜੀ। ਤੇ ਮਿਲਦੇ ਆਂਗੇ ਬਾਅਦ 'ਚ, ਜਦੋਂ ਬਣਾਵਾਂਗੇ ਤੁਹਾਨੂੰ ਜ਼ਰੂਰ ਦਿਖਾਵਾਂਗੇ। ਚਲੋ ਠੀਕ ਹੈ ਜੀ। ਹਾਂਜੀ, ਤੁਹਾਨੂੰ ਦਿਖਾਉਣੇ ਆਪਾਂ ਫਲੀਆਂ ਦੀ ਸਬਜ਼ੀ ਕਿਸ ਤਰ੍ਹਾਂ ਬਣਾਉਣੀ ਗਵਾਰਾ ਫਲੀ ਦੀ। ਆਹ ਦੇਖੋ ਜੀ, ਮੈਂ ਕੜਾਹੀ ਲੈ ਕੇ ਇਹਦੇ ਵਿੱਚ ਤੇਲ ਪਾਵਾਂਗੇ ਆਪਾਂ। ਇਹ ਮੈਂ ਆਲੂ ਤੇ ਫਲੀਆਂ ਬਣਾਉਣੀਆਂ। ਆਪਣਾ ਤੇਲ ਗਰਮ ਹੋਣ ਤੱਕ ਪਾ। ਤੇਲ ਗਰਮ ਹੋ ਚੁੱਕਿਆ ਹੈਗਾ, ਆ ਦਿਖਾਓ। ਵਿੱਚ ਗੰਢੇ, ਪਿਆਜ਼ ਤੇ ਲਸਣ ਪਾ ਕੇ ਤੇ ਨਾਲ ਹੀ ਆਪਾਂ ਇਹ ਪਾ ਦਿਆਂਗੇ ਜੀ ਫਲੀਆਂ ਤੇ ਆਲੂ ਭੁੰਨਣ ਵਾਸਤੇ ਨਾ। ਇਹਨਾਂ ਨੂੰ ਇਸ ਤਰ੍ਹਾਂ ਭੁੰਨ ਲੈਣਾ ਜੀ। ਜਿਹੜਾ ਦਿਖਾਓ, ਇਸ ਤਰ੍ਹਾਂ ਇਹਨਾਂ ਨੂੰ 10 ਮਿੰਟ ਭੁੰਨ ਲੈਣਾ ਜੀ ਆਪਾਂ ਫਲੀਆਂ ਨੂੰ ਤੇ ਆਲੂ ਨੂੰ। 15 ਮਿੰਟ ਵੀ ਭੁੰਨ ਸਕਦੇ ਹੈਗੇ ਲੋ ਫਲੇਮ ਤੇ। 10 ਮਿੰਟ ਹੋ ਗਏ ਆਪਾਂ ਨੂੰ ਭੁੰਨਦਿਆਂ ਨੂੰ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਸਾਲੇ। ਦੇਖੋ, ਕਲਰ ਵਧੀਆ ਆ ਗਿਆ। ਹੁਣ ਪਾਵਾਂਗੇ ਆਪਾਂ ਹਲਦੀ ਪਹਿਲਾਂ 2 ਚਮਚ, 1 ਚਮਚ ਨਮਕ। ਨਮਕ ਖਤਮ ਹੋਇਆ ਪਿਆ, ਪਾਉਣ ਵਾਲਾ ਹੋਇਆ ਪਿਆ। ਬਾਕੀ ਵੱਧ ਘੱਟ ਵੀ ਪਾ ਸਕਦੇ ਹੋ ਤੁਸੀਂ, ਸਬਜ਼ੀ ਜਿਵੇਂ ਹੈਗੀ ਹੈ ਉਸਦੇ ਅਨੁਮਾਨ ਨਾਲ ਵੱਧ ਘੱਟ ਵੀ ਪਾ ਸਕਦੇ ਹੋ। ਥੋੜ੍ਹੀ ਜਿਹੀ ਸਮੈਲ ਵਾਸਤੇ ਧਨੀਆ, ਵੈਸੇ ਧਨੀਆ ਆਪਾਂ ਸਕਿਪ ਵੀ ਕਰ ਸਕਦੇ ਹਾਂ। ਤੇ ਥੋੜ੍ਹੀ ਜਿਹੀ ਬਿਲਕੁਲ ਲਾਲ ਮਿਰਚ। ਵੈਸੇ ਅਸੀਂ ਲਾਲ ਮਿਰਚ ਖਾਂਦੇ ਨਹੀਂਗੇ, ਫਲੀਆਂ ਦੀ ਦਾਲ ਵਿੱਚ ਮੈਂ ਪਾਈ ਹੈ। ਇਸ ਤਰ੍ਹਾਂ ਆਪਾਂ ਸਾਰੇ ਮਸਾਲਿਆਂ ਨੂੰ ਮਿਲਾ ਕੇ ਛੱਡ ਦੇਣਾ। ਬਹੁਤ ਹੀ ਟੇਸਟੀ ਬਣਨੀ ਹੈ ਜੀ। ਆਹ ਦੇਖੋ ਜੀ, ਮਸਾਲੇ ਆਪਾਂ ਰਲਾ ਦਿੱਤੇ ਨੇ। ਹੁਣ ਇਹਨੂੰ ਹੋਰ ਪਕਾਵਾਂਗੇ 10-20 ਮਿੰਟ ਆਪਾਂ ਘੱਟ ਗੈਸ ਤੇ।
ਫਿਰ ਤੁਹਾਨੂੰ ਦਿਖਾਉਂਦੇ।
ਕਰਤੀ ਹੈਂ। ਬੂ ਮੈਂ ਮਰ ਜਾਂ। ਨੇਰੀ।
ਨਹੀਂ, ਨੇਰੀ ਕਿ ਮੀਂਹ ਹੈ?
ਨਾ ਨਾ, ਨੇਰੀ ਹੈ।
ਮੀਂਹ ਤੋਂ ਪਹਿਲਾਂ ਪਹਿਲਾਂ ਸਾਫ਼ ਕਰ ਲਿਆ ਮੰਮੀ।
ਤੁਸੀਂ ਇਹ ਵੀਡੀਓ ਬਣਾ ਲਓ ਯਾਰ, ਆ ਜਾਓ ਆ ਜਾਓ।
ਆਪਣੀ ਸਬਜ਼ੀ ਬਣ ਚੁੱਕੀ ਹੈ ਜੀ, ਦਿਖਾਉਣੇ ਤੁਹਾਨੂੰ ਥੱਲੇ ਲਾ ਕੇ। ਆਹ ਵੇਖੋ, ਬਹੁਤ ਹੀ ਸਵਾਦਿਸ਼ਟ ਬਣ ਗਈ ਇਸ ਤਰ੍ਹਾਂ। 10 ਮਿੰਟ ਭੁੰਨਣ ਨਾਲ ਤੇ 10 ਮਿੰਟ ਮਸਾਲਾ ਪਾ ਕੇ ਭੁੰਨਣ ਨਾਲ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਸਵਾਦਿਸ਼ਟ ਬਣਦੀ ਹੈਗੀ। ਅੱਜ ਦਾ ਬਲੌਗ ਆਪਣਾ ਇੱਥੋਂ ਤੱਕ ਹੀ ਹੈ ਜੀ, ਤੇ ਮਿਲਦੇ ਹਾਂ ਅਗਲੇ ਬਲੌਗ 'ਚ। ਜੇਕਰ ਤੁਹਾਨੂੰ ਸਾਡੀ ਸਾਰੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਦਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ। ਲੋ ਜੀ, ਆਪਾਂ ਸਬਜ਼ੀ ਬਣਾ ਲਈ, ਦੁੱਧ ਗਰਮ ਕਰ ਲਿਆ ਤੇ ਹੁਣ ਬਣਾਉਣੇ ਜੀ ਆਪਾਂ ਰੋਟੀ। ਅੱਗੇ ਤੇ ਚੁੱਲ੍ਹੇ ਤੇ ਬਣਾਉਂਦੇ ਹੁੰਦੇ ਸੀ ਜੀ, ਫਿਰ ਅੱਜ ਥੋੜ੍ਹਾ ਮੌਸਮ ਖਰਾਬ ਹੈ, ਬਾਹਰ ਹਨੇਰੀ ਆਈ ਜਾਂਦੀ ਹੈ, ਥੋੜ੍ਹਾ ਥੋੜ੍ਹਾ ਮੀਂਹ ਆਈ ਜਾਂਦਾ ਹੈਗਾ, ਇਸ ਲਈ ਅੱਜ ਰੋਟੀ ਗੈਸ ਤੇ ਬਣਾਉਣੀ ਪੈ ਗਈ। ਵੈਸੇ ਚੁੱਲ੍ਹੇ ਦੀ ਰੋਟੀ ਵਧੀਆ ਸਵਾਦ ਲੱਗਦੀ ਹੈ ਜੀ, ਗੈਸ ਦੀ ਰੋਟੀ ਘੱਟ ਸਵਾਦ ਲੱਗਦੀ ਹੈ ਤੇ ਚੁੱਲ੍ਹੇ ਤੇ ਬਣ ਵੀ ਛੇਤੀ ਜਾਂਦੀ ਹੈ ਗੈਸ ਨਾਲੋਂ, ਤੇ ਇਸ ਲਈ ਅੱਜ ਮੌਸਮ ਖਰਾਬ ਹੈ ਥੋੜ੍ਹਾ ਜਿਹਾ ਤੇ ਅੱਜ ਗੈਸ ਤੇ ਬਣਾਉਣੀਆਂ ਪੈ ਗਈਆਂ। ਚਲੋ ਠੀਕ ਹੈ ਜੀ।